ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਪੀਰਾਂ ਦੀ, ਜੈ ਸਾਈਆਂ ਦੀ। ਜੋ ਲੰਗਰ ਸਾਡੇ ਬੱਚਿਆਂ ਨੇ ਲਗਵਾਇਆ ਹੈ, ਬੜਾ ਰਾਈ ਮਾਜਰਾ ਧਰਮ ਨਗਰ ਲੱਖਦਾਤਾ ਲਾਲਾਂ ਵਾਲੀ ਸਰਕਾਰ ਦੀ ਦਰਗਾਹ ਹੈ ਬਈ, ਜੋ ਅਸੀਂ ਨੇ ਲੰਗਰ ਲਾਇਆ, ਸਾਡੇ ਬੱਚਿਆਂ ਨੇ ਲਾਇਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਮਾਤਾ ਗੁਜਰ ਕੌਰ ਜੀ, ਧੰਨ ਉਹ ਚਾਰ ਸਾਹਿਬਜ਼ਾਦੇ ਜਿਨ੍ਹਾਂ ਦੇਸ਼ ਲਈ ਆਪਣਾ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ ਤੇ ਉਹਨਾਂ ਨੂੰ ਯਾਦ ਮੁੱਖ ਰੱਖਦੇ ਹੋਏ ਲੰਗਰ ਵੱਡਾ ਰਾਈ ਮਾਜਰਾ, ਧਰਮ ਨਗਰ ਲਾਲ ਲੱਖ ਦਾ ਦੇ ਸਰਕਾਰ ਦੇ ਦੁਆਰਾ ਲਗਾਇਆ ਗਿਆ ਹੈ। ਇਹ ਸਾਡਾ ਸੱਤਿਆ ਦੇਵੀ ਜੀ ਮਾਤਾ ਜੀ ਨੇ ਇਹਨਾਂ ਦੀ ਦੇਖ ਰੇਖ ਨੂੰ ਰਾਹੀਂ ਲਗਾਇਆ ਗਿਆ ਲੰਗਰ।
ਸਾਰਿਆਂ ਨੂੰ ਬੇਨਤੀ ਹੈ ਕਿ ਇਸ ਨੂੰ ਲੰਗਰ ਤਰ੍ਹਾਂ ਹੀ ਕਰਿਆ ਜਾਏ, ਕੋਈ ਖੱਪ ਹੁੱਲੇਬਾਜ਼ੀ ਨਾ ਕੀਤੀ ਜਾਵੇ।
ਕੋਈ ਮੇਲੇ ਦੇ ਤਰ੍ਹਾਂ, ਜਿਵੇਂ ਆਪਾਂ ਮੇਲੇ ਜਾਂਦੇ ਹਾਂ, ਮੇਲੇ 'ਚ ਜਾ ਰਹੇ ਹਾਂ, ਕੋਈ ਮੇਲੇ ਦੇ, ਕਿਉਂਕਿ ਸਾਡੇ ਗੁਰੂਆਂ ਨੇ ਇਸ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ, ਕੁਰਬਾਨੀਆਂ ਦਿੱਤੀਆਂ ਨੇ, ਸਾਨੂੰ ਯਾਦ ਰੱਖਣਾ ਚਾਹੀਦਾ। ਵੱਧ ਤੋਂ ਵੱਧ ਇਸ ਨਾਲ ਲੋਕਾਂ ਨੂੰ ਦਾਨ ਪੁੰਨ ਕਰਨਾ ਚਾਹੀਦਾ ਹੈ, ਸਿਮਰਨ ਨਾਲ ਜੁੜਨਾ ਚਾਹੀਦਾ। ਜੋ ਸਾਡੇ ਗੁਰੂਆਂ ਨੇ ਦੱਸਿਆ ਉਸ ਤੇ ਰਾਹ ਤੇ ਸਾਨੂੰ ਚੱਲਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਮ ਨਗਰ ਸੱਤਿਆ ਦੇਵੀ ਇਸ ਗੱਦੀ ਦੀ ਨਸ਼ੀਨ ਹੈ ਬਈ। ਜੋ ਸਾਡੇ ਬੱਚਿਆਂ ਨੇ ਲੰਗਰ ਲਾਇਆ ਹੈ, ਇਹਨੂੰ ਮਤਲਬ ਮੇਲੇ ਦੇ ਵਿੱਚ ਨਾ ਲਿਆ ਜਾਵੇ, ਮਨਜ਼ੂਰ ਹੋਣਾ ਚਾਹੀਦਾ ਹੈ। ਹੱਥ ਬੰਨ੍ਹ ਕੇ ਬੇਨਤੀ ਹੈ, ਇਹਨੂੰ ਮੇਲੇ ਦੇ ਵਿੱਚ ਨਾ ਲਿਆ ਜਾਵੇ। ਛੋਟੇ ਛੋਟੇ ਬੱਚਿਆਂ ਨੇ ਜੋ ਕੁਰਬਾਨੀਆਂ ਦਿੱਤੀਆਂ ਨੇ, ਉਹਦੇ ਵਾਸਤੇ ਅਸੀਂ ਨੇ ਲੰਗਰ ਲਾਇਆ ਹੈ।
ਮਾਤਾ ਗੁਜਰੀ ਜੀ ਦੇ ਲਾਲ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹੀਦੀ, ਜਿਹੜੇ ਬੱਚਿਆਂ ਨੇ ਸ਼ਹੀਦੀ ਦਿੱਤੀ ਆ, ਉਹਨਾਂ ਨੂੰ ਯਾਦ ਵਿੱਚ ਰੱਖ ਕੇ ਅਸੀਂ ਇਹ ਲੰਗਰ ਲਗਾ ਰਹੇ ਹਾਂ। ਇਹ ਅਸੀਂ ਕਿਸੇ ਵੀ ਉਸ ਵਾਸਤੇ ਉਹ ਨਹੀਂ ਕਰ ਰਹੇ। ਅਸੀਂ ਇਸ ਗੱਦੀ ਦੇ ਗੱਦੀ ਨਸ਼ੀਨ ਹੈ ਜਿਹੜੀ, ਇਹ ਸਾਡੀ ਸੱਤਿਆ ਦੇਵੀ ਮੇਰੀ ਮਦਰ ਜੀ ਨੇ, ਠੀਕ ਹੈ ਨਹੀਂ? ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਲਾਲ ਨੇ, ਛੋਟੇ ਸਾਹਿਬਜ਼ਾਦੇ, ਉਹਨਾਂ ਦੀ ਯਾਦ ਵਿੱਚ ਇਹ ਲੰਗਰ ਕੀਤਾ ਜਾ ਰਿਹਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।